ਹਾਂ ਰਤਾ ਸਿਆਂ, ਬੜਾ ਸਮੋਸਾ ਜਿਹਾ ਖਲੋਤਾ, ਕੀ ਗੱਲ ਆ?
ਸਮੋਸੇ ਤੇ ਹੋਣਾ ਹੀ ਆ।
ਹੂੰ।
ਤਾਂ ਨੂੰ ਵੇਖ।
ਤਾਂ ਕੀ ਆ?
ਬੱਦਲ ਨਹੀਂ ਦੀਦਾ ਤੈਨੂੰ?
ਇਹ ਤਾਂ ਰੋਜ਼ ਹੀ ਹੁੰਦਾ, ਇਹਦੀ ਕਿਹੜੀ ਗੱਲ ਆ?
ਹੂੰ। ਉਹ ਰੋਜ਼ ਹੁੰਦਾ ਇੱਧਰ ਭੈਣ ਸਿਆਪਾ ਪਿਆ ਵਾ।
ਕਾਹਦਾ ਸਿਆਪਾ ਪੈ ਗਿਆ ਈ?
ਯਾਰ ਝੋਨਾ ਵੱਢਣ ਵਾਲਾ ਆ ਤੇ ਮਸ਼ੀਨ ਨਹੀਂ ਕੋਈ ਲੱਭਣ ਦੀ।
ਨੇਹਾ। ਮਸ਼ੀਨ ਯਾਰ,
ਵੇਖ ਏਦਾਂ ਮਰ ਖੱਪ ਕੇ ਵੇਖ, ਤੈਨੂੰ ਪਤਾ ਫਸਲ ਪਾਲੀ ਦੀ ਹੈ, ਹੈਂ।
ਇਹ ਗੱਲ ਤੇ ਹੈਗੀ।
ਉੱਤੇ ਚੜ੍ਹ ਕੇ ਰਹਿਣਾ ਪੈਂਦਾ ਗਰਮੀਆਂ 'ਚ। ਪਹਿਲੋਂ ਮਰ ਖੱਪ ਕੇ ਲਾਇਆ, ਹੁਣ ਵੱਢਣ ਲੱਗਿਆ ਪਹਿਲੀ ਗੱਲ ਤੇ ਮਸ਼ੀਨ ਨਹੀਂ ਮਿਲਦੀ। ਦੂਜਾ ਡਰ ਇਹ ਆ ਵੀ ਮਸ਼ੀਨ ਨਾ ਕੋਈ ਮਾੜੀ ਮਿਲ ਜੇ ਕੰਬਾਈਨ, ਜਿਹੜਾ ਦਾਣਾ ਨਾ ਖਰਾਬ ਹੋ ਜੇ ਝੋਨੇ ਦਾ।
ਮਸ਼ੀਨ ਦਾ ਤੇਰਾ ਕਰਦੇ ਹੀਲਾ ਕੋਈ, ਸੋਚ ਲੈਣ ਤੇ, ਰੁਕ ਜਾ।
ਹਾਂ, ਹੈਗਾ ਕੋਈ ਬੰਦਾ?
ਬੰਦਾ ਹੈਗਾ ਈ ਇੱਕ, ਮਸ਼ੀਨ ਵੀ ਨਵੀਂ ਲਿਆਇਆ ਈ।
ਚੱਲ ਫਿਰ। ਨਹੀਂ, ਮਸ਼ੀਨ ਵੇਖੀ ਤੂੰ?
ਮਸ਼ੀਨ ਗੁਰੂਆ ਨਵੀਂ ਲਿਆਇਆ, ਦਾਣਾ ਦਾਣਾ ਵੇਖੀ, ਕੱਲਾ ਕੱਲਾ ਦਾਣਾ ਦਿਖੂਗਾ ਕਿ ਮਸ਼ੀਨ ਨਵੀਂ ਕਢਾ ਕੇ ਲਿਆਇਆ ਬੰਦਾ ਏਜੰਸੀ ਚੋਂ।
ਚੱਲ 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 ਫਿਰ ਲੈ ਚੱਲ।
ਤੂੰ ਇੱਥੇ ਖੜ, ਮੈਂ ਮਸ਼ੀਨ ਵਾਲੇ ਨਾਲ ਗੱਲ ਕਰ ਲਾਂ ਤੇ ਫਿਰ ਤੇਰੀ ਵੀ ਕਰਾ ਦੇਣਾ।
ਚੱਲ ਠੀਕ ਆ, ਮੈਂ ਇੱਥੇ ਬੈਠ।
ਚੱਲ ਖੜ ਤੂੰ ਇੱਥੇ ਬਹਿ, ਮੈਂ ਕਰਦਾ ਗੱਲ ਮਸ਼ੀਨ ਵਾਲੇ ਨਾਲ।
ਹਾਂ, ਆ ਜੀ ਛੇਤੀ।
ਕੋਈ ਨਾ ਕਰਦਾ।
ਹੱਥ ਨਹੀਂ ਆਉਣ ਡਿਆ। ਹਾਂ, ਠੀਕ ਠੀਕ।
ਕਿੱਦਾਂ ਫੋਰਮੈਨਾ, ਕੀ ਹਾਲ ਆ?
ਠੀਕ ਹੈ ਠੀਕ ਹੈ, ਤੂੰ ਆਪਦੇ ਸੁਣਾ, ਕੀ ਹਾਲ ਚਾਲ?
ਹੋਰ ਕੀ ਹਾਲ ਚਾਲ ਹੈ? ਕਿੱਦਾਂ ਹਾਂ, ਤੇ ਵਿਹਲੇ ਹੀ ਜੇ ਅੱਜ?
ਵਧੀਆ ਵਧੀਆ।
ਕੀ ਅੱਜ ਗਏ ਨੀ ਕੰਮ ਤੇ ਕਿਤੇ?
ਵਿਹਲੇ ਹੀ ਆ, ਸੱਟ ਜੀ ਲੱਗ ਗਈ ਪੈਰ ਤੇ।
ਕੀ ਚੱਕਰ ਪੈ ਗਿਆ ਜੀ?
ਓਏ ਕੋਲ ਨੀ, ਅੱਗ ਲੱਗ ਗਈ ਮੋਟਰਸਾਈਕਲ ਨੂੰ।
ਉਹ ਲੈ ਲਾ, ਧਿਆਨ ਨਾਲ ਚੱਲਿਆ ਕਰੋ ਗੁਰੂਆ, ਕਿਹੜੇ ਚੱਕਰਾਂ 'ਚ ਤੁਸੀਂ ਕੰਮ ਕਰਨ ਆਏ ਜੇ, ਉਹ ਗੱਲ।
ਓਏ ਉਹ ਬੰਦੇ ਬੜੇ ਔਂਤਰੇ, ਸਮਾਨ ਨਾਲ ਰੱਜੇ ਰਹਿੰਦੇ ਯਾਰ।
ਨੇਹਾ।
ਆਹੋ।
ਤੇ ਹੋਰ ਕਿੱਦਾਂ, ਹੈਗਾ ਟਾਈਮ ਟੂਮ ਅੱਜ?
ਟਾਈਮ ਹੀ ਟਾਈਮ ਹੈ, ਹੁਕਮ ਕਰੋ ਤੁਸੀਂ।
ਬਾਹਰ ਬੰਦਾ ਹੀ ਆਪਣਾ ਖਾਸ ਹੀ ਇੱਕ, ਤੇ ਵੱਢਣਾ ਝੋਨਾ ਥੋੜਾ ਜਿਹਾ।
ਕੋਈ ਨੀ, ਝੋਨਾ ਵੱਢ ਲੈਨੇ ਆ, ਤੁਸੀਂ ਹੁਕਮ ਕਰੋ।
ਤੇ ਚਲੋ ਫੇਰ ਚੱਲਦੇ ਆਂ। ਕਿੱਦਾਂ, ਬੰਦੇ ਖਾਸ ਹੀ ਆ ਆਪਣੇ ਤੇ ਠੀਕ ਆ, ਮਤਲਬ ਪੈਸੇ ਧੇਲੇ ਨਾਲ ਕੋਈ ਚੱਕਰ ਨਹੀਂ ਆ।
ਅੱਛਾ, ਕਿੰਨੇ ਕੁ ਕਿੱਲੇ ਆ?
ਕਿੱਲੇ ਬੰਦੇ ਵਧੀਆ, ਤੈਨੂੰ ਦੱਸਤਾ ਸਾਮੀ, ਠੀਕ ਆ ਕਿ ਗੱਲ ਕਾਹਦੀ।
ਠੀਕ ਆ, ਮੈਂ ਕਿਹਾ ਨਵੀਂ ਲਈ ਆਪਾਂ ਮਸ਼ੀਨ, ਦਾਣਾ ਦਾਣਾ ਕਰ ਦੂ ਪੂਰਾ।
ਹਾਂ ਕੋਈ ਕੋਈ ਚੱਕਰ ਹੀ ਨਹੀਂ ਆ, ਕੋਈ ਨਹੀਂ। ਤੇ ਬਾਕੀ ਤੁਸੀਂ ਟੈਨਸ਼ਨ ਨਾ ਲਿਓ, ਚਾਹ ਪਾਣੀ ਪੂਰਾ ਪਹੁੰਚਾਵਾਂਗੇ ਆਪਾਂ ਮਗਰ, ਚੱਕਰ ਕੋਈ ਨਹੀਂ।
ਨਹੀਂ ਨਹੀਂ, ਉਹ ਤਾਂ ਨਹੀਂ ਕੋਈ ਵੀ ਚੱਕਰ।
ਭਾਵੇਂ ਦਿਹਾੜੀ ਲੱਗ ਜੇ, ਵੱਢਣਾ ਵਧੀਆ ਤਰ੍ਹਾਂ ਕੇ।
ਨਹੀਂ ਨਹੀਂ, ਵਧੀਆ ਹੀ ਵ- ਵੱਢਾਂਗੇ, ਕੋਈ ਨਹੀਂ, ਬੰਦਾ ਤੁਹਾਡਾ ਆਪਣਾ ਹੀ ਆ ਵੀ ਠੀਕ ਹੈ।
ਹਾਂ, ਖਾਸ ਹੀ ਬੰਦੇ ਹੈਗੇ ਆਪਣੇ।
ਨਹੀਂ ਨਹੀਂ, ਠੀਕ, ਕੋਈ ਨਹੀਂ।
ਚੱਲ ਆ ਫੋਰਮੈਨ ਨਾ, ਫੇਰ ਮਿਲਾਵਾਂ ਬੰਦੇ ਨੂੰ ਤੈਨੂੰ। ਵੇਖ ਲਿਓ ਫਿਰ ਥਾਂ ਤੂੰ ਜਾ ਕੇ, ਪੈਲੀ ਪੁਲੀ ਵੇਖ ਲਿਓ ਤੇ ਫਿਰ ਜਿੱਦਾਂ ਵੀ।
ਚੱਲ। ਆਹੋ, ਕੋਈ ਨੀ, ਆਹੋ।
ਲੈ ਵੀ ਫੋਰਮੈਨ, ਆ ਹੀ ਸ਼ਾਹ ਇਹਦੇ ਵੱਢਣਾ ਝੋਨਾ ਤੁਸੀਂ ਤੇ
ਠੀਕ ਹੈ, ਠੀਕ ਠੀਕ।
ਆਹ ਕਿੱਧਰ ਜਵਾਕ ਜਾ ਚੁੱਕ ਲਿਆਂਦਾ ਈ?
ਬਹਿ ਜਾ। ਓਏ ਗੁਰੂਆ, ਫੋਰਮੈਨ ਪੂਰਾ ਟੌਪ ਦਾ ਈ ਓ, ਮਾਨਸੇ ਤੋਂ ਲਿਆਂਦਾ, ਮਾਨਸੇ ਤੋਂ।
ਅੱਛਾ ਅੱਛਾ, ਕੀ ਇਹ ਇਹ ਚਲਾ ਲੈਂਦਾ ਕੰਬਾਈਨ?
ਨਾ ਨਾ, ਕਾਰੀਗਰ ਆ, ਖਿਡਾਰੀ ਪੂਰਾ।
ਵੇਖ ਭਾ ਵੀ ਆਪਣਾ ਝੋਨਾ ਵੱਢਣ ਵਾਲਾ ਹੋਇਆ, ਤੈਨੂੰ ਪਤਾ ਵੀ ਫਸਲ ਸਾਂਭਣੀ ਕਿੰਨੀ ਜ਼ਰੂਰੀ ਹੋ ਜਾਂਦੀ ਆ, ਵੀ ਪੈਸੇ ਆਪਾਂ ਵੱਢਾਂਗੇ ਵੇਚਾਂਗੇ ਤਾਂ ਹੀ ਪੈਸੇ ਆਉਣੇ ਜੇਬ 'ਚ।
ਹੂੰ ਹੂੰ ਇਹ ਗੱਲ ਤੇ ਹੈ, ਸਹੀ
ਸਹੀ ਗੱਲ, ਸਹੀ ਗੱਲ।
ਹੈਂ, ਤੇ ਤੂੰ ਕਿੱਦਾਂ ਵਿੱਚ ਆ ਕੇ ਜਿੱਦਾਂ ਰਿਸ਼ਤਾ ਲੈਣ ਵਾਲਿਆਂ ਵਾਂਗੂ ਸੰਗੀ ਜਾਂਦਾ ਵਾ?
ਗੱਲ, ਸਹੀ ਗੱਲ।
ਤੂੰ ਖੁੱਲ ਕੇ ਗੱਲ ਦੱਸ ਵੀ ਕਿੰਨਾ ਚਿਰ ਹੋ ਗਿਆ ਤੈਨੂੰ ਕੰਬਾਈਨ ਪਾਈ ਨੂੰ?
ਖੋਲ ਕੇ ਕੀ ਤੂੰ ਰਿਸ਼ਤਾ ਕਰਾਉਣਾ? ਤੂੰ ਸਿੱਧਾ ਦੱਸ ਝੋਨਾ ਕਿੰਨਾ ਵਢਾਉਣਾ।
ਝੋਨਾ ਆਪਣਾ ਥਾਂ ਵਾਧੂ ਆ ਤੇ ਫਿਕਰ ਮੈਨੂੰ ਬਹੁਤ ਆ, ਮੈਨੂੰ ਤੇ ਆਉਂਦੀ ਨਹੀਂ ਆ ਨੀਂਦ।
ਤੂੰ ਪੈਸੇ ਤੋਂ ਟੈਨਸ਼ਨ ਨਾ ਲੈ, ਪੈਸੇ ਤੇਰੇ ਮਿ- ਮਿਲੂ ਪੂਰੇ।
ਹਾਂ, ਪੈਸੇ ਆਪਣਾ ਪਿੰਡ 'ਚ ਵਿਹਾਰ।
ਪੈਸਿਆਂ ਦੀ ਨਹੀਂ ਚੱਲ ਕੋਈ ਵੀ ਚੱਕਰ, ਤੁਸੀਂ ਇੱਕ ਵਾਰੀ ਦੱਸੋ ਕਿੰਨੇ ਕੁ?
ਹੂੰ ਮੇਰੇ ਤੂੰ ਹਿਸਾਬ ਲਾ ਲਾ ਵੀ ਪਹਿਲਾਂ ਤੂੰ ਇਹ ਦੱਸ ਵੀ ਕਿੰਨਾ ਚਿਰ ਹੋ ਗਿਆ ਤੁਹਾਨੂੰ ਐ ਕੰਬਾਈਨ ਚਲਾਉਂਦਿਆਂ ਨੂੰ?
ਸਾਨੂੰ ਵੀਹ ਸਾਲ।
ਵੀਹ ਸਾਲ?
ਸੱਚੀ।
ਕੀ ਕਿ ਜੱਦੀ ਪੁਸ਼ਤੀ ਕੰਮ ਹੈ?
ਆਹੋ, ਦਾਦਿਆਂ ਤੋਂ ਚੱਲਦਾ ਆਉਣ ਡਿਆ ਕੰਮ ਤੇ।
ਆਂਦੀਆਂ ਪੁਰਾਣੀਆਂ ਹੀ ਕੰਬਾਈਨਾਂ ਆ ਕੇ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਆਹੋ।
ਤੇ ਕਿੰਨਾ ਝੋਨਾ ਵੱਢ ਦਿੰਦੇ ਇੱਕ ਦਿਨ ਚ ਤੁਸੀਂ?
ਇਹ ਤਾਂ ਕਿ- ਕਿੱਲੇ ਤੇਰਾਂ ਚੌਦਾਂ ਨੂੰ ਪਹੁੰਚਾ ਦਿੰਦੇ ਆ।
ਯ-
ਫੋਰਮੈਨ ਤੈਨੂੰ ਦੱਸਿਆ ਕਾਰੀਗਰ ਪੂਰਾ।
ਇਹ ਕਿਉਂ ਨਹੀਂ ਬੋਲਦਾ? ਤੂੰ ਬੋਲ ਬੋਲ ਕੇ ਦੱਸਣ ਡਿਆ ਵਾ ਵਿੱਚ।
ਤੇ ਯਾਰ ਤੂੰ ਮੇਰੀ ਗੱਲ ਸੁਣ, ਤੂੰ ਝੋਨਾ ਵਢਾਉਣਾ, ਤੂੰ ਦੱਸ ਕਿੰਨਾ ਵਢਾਉਣਾ, ਤੈਨੂੰ ਕੀ ਲੱਗੇ ਜਿੰਨਾ ਮਰਜ਼ੀ ਵੱਢੀਏ।
ਓਏ
ਆਪਣਾ ਤੇ ਵੇਖ ਚਾਰ ਪੰਜ ਹੈਗਾ ਥਾਂ, ਚਾਰ ਪੰਜ।
ਚਾਰ ਪੰਜ ਕਿੱਲੇ ਤੇ ਫਿਰ ਸਹੀ ਆ ਫੋਰਮੈਨ ਆ, ਲਾਓ ਯਾਰ ਮਸ਼ੀਨ।
ਨਹੀਂ ਨਹੀਂ, ਕਿੱਲੇ ਨਹੀਂ, ਚਾਰ ਪੰਜ ਮਰਲੇ।
ਉਹ ਗੁਰੂਆ, ਖਪਾਇਆ ਤੇ ਤੂੰ ਸਾਨੂੰ ਸਵੇਰ ਦਾ ਆਇਆ, ਜਿੱਦਾਂ ਮਸ਼ੀਨ ਨਹੀਂ ਲੱਭਦੀ ਤੂੰ ਸਾਨੂੰ।